ਓ ਸੱਚੇ ਪਾਤਸ਼ਾਹ, ਹੇ ਰੱਬਾ, ਸੱਚੇ ਪਾਤਸ਼ਾਹ, ਕੀ ਕਰਾਂ, ਧੱਕੇ ਖਾਈ ਜਾਂਦੇ ਆ ਸਾਰੇ ਪਾਸੇ। ਇਹ ਮੇਰੇ ਵਾਹਿਗੁਰੂ, ਸੁਣ ਲੈ ਕਿਸੇ ਪਾਸੋਂ, ਇਹ ਗਰੀਬ ਦੀ ਲਾਜ ਰੱਖ ਲੈ। ਬਹੁਤ ਦੁਖੀ ਆ ਸੱਚੇ ਪਾਤਸ਼ਾਹ, ਕਿਸੇ ਨੌਕਰੀ ਤੇ ਲਵਾ ਦੇ, ਕਿਸੇ ਨੌਕਰੀ ਤੇ ਲਵਾ ਦੇ ਦਾਤਾ, ਕਿਰਪਾ ਕਰ। ਤੇਰੇ ਘਰ ਕਾਹਦਾ ਘਾਟਾ, ਇਸ ਗਰੀਬ ਦੀ ਵੀ ਲਾਜ ਰੱਖ ਲੈ। ਉਹ ਤਾਂ ਰੋਜ਼ ਇੱਥੇ ਬੈਠਾ। ਇਹ ਰੱਬਾ, ਨੌਕਰੀ ਲੱਗ ਜੇ ਸੱਚੇ ਪਾਤਸ਼ਾਹ, ਮੈਂ ਇਹੋ ਜਿਹੇ ਗਰੀਬਾਂ ਦੀ ਰੋਜ਼ ਮਦਦ ਕਰਾਂ। ਤੇਰੇ ਘਰ ਕਾਹਦਾ ਘਾਟਾ, ਨੌਕਰੀ ਲਵਾ ਦੇ ਮੇਰੀ, ਤਾਂ ਜੋ ਮੈਂ ਇਹੋ ਜਿਹੇ ਗਰੀਬਾਂ ਦੀ ਮਦਦ ਕਰ ਸਕਾਂ।
ਹੁਣ ਪੁਰਾਣਾ ਪੱਤਾ ਵੀ ਮੱਥੇ ਲੱਗੀ ਜਾਂਦਾ ਗਾ। ਕੀ ਯਾਰ, ਇੱਕ ਯਾਰ ਸਕੂਟਰ ਵਾਲਾ ਬੰਦਾ ਲੰਘਿਆ ਸੀਗਾ, ਮੈਂ ਚਾਰ ਪੰਜ ਵਾਰ ਹੀ ਲੰਘ ਗਿਆ ਉਰੋਂ ਦੀ। ਮੈਂ ਕਹਿੰਦਾ ਮੋਟੇ ਪੈਸੇ ਵਾਲਾ ਬੰਦਾ ਲੱਗਦਾ ਸਾਲੇ ਦਾ, ਇਸੇ ਦੀ ਟਾਈਮ ਚੱਕਣਾ ਪਊਗਾ ਇੱਕ ਦਿਨ। ਕਰਨ ਦੇ ਮੈਨੂੰ, ਸਿਮਰਨ ਨੂੰ ਫੋਨ ਕਰਨ ਦੇ, ਲਾਉਣ ਦੇ ਕੋਈ ਜੁਗਾੜ। ਸਾਲਾ ਚੱਕ ਲਾ ਫੋਨ ਯਾਰ। ਸਿਮਰਨ ਕਿੱਥੇ ਆ? ਉਹ ਯਾਰ ਪੈਸੇ ਨਹੀਂ ਹੈਗੇ ਮੇਰੇ ਲਵੇ ਯਾਰ, ਬਹੁਤ ਔਖਾ ਹੋਈ ਜਾਂਦਾ ਬੰਦਾ, ਸਰੀਰ ਟੁੱਟੀ ਜਾਂਦਾ ਗਾ। ਫਿਰ ਇੱਕ ਜੁਗਾੜ ਲਾਈਏ ਯਾਰ, ਉਹਨਾਂ ਬੰਦਾ ਨਾ ਆਉਂਦਾ ਸਕੂਟਰ ਵਾਲਾ ਡੇਲੀ। ਮੈਂ ਇੱਥੇ ਹੀ ਹੁੰਨਾ, ਸੂਏ ਦੀ ਪਟੜੀ ਤੇ ਹੁੰਨਾ, ਉੱਥੇ ਬਸ ਹੱਥ ਪੱਲਾ ਜਿਹਾ ਮਾਰ ਲੈਂਦੇ ਆ, ਸੁੱਖਾ ਜਿਹਾ ਖੜਾ ਹੈਗਾ ਬਸ ਉੱਥੇ, ਇਸ ਨਾਲ ਟਾਈਮ ਪਾਸ ਜਿਹਾ ਹੋਈ ਜਾਂਦਾ, ਹੋਰ ਕੀ ਆ। ਚੱਲ ਤੂੰ ਆ ਜਲਦੀ ਆ ਸੂਏ ਤੇ, ਠੀਕ ਹੈ? ਲਾਉਣੇ ਕੋਈ ਜੁਗਾੜ। ਜੇ ਸਕੂਟਰ ਵਾਲਾ ਬੰਦਾ ਚੱਕ ਲਈਏ ਨਾ ਇੱਕ ਵਾਰੀ, ਆਪਣੇ ਹਫਤਾ ਦਸ ਦਿਨ ਦਾ ਵਧੀਆ ਟਾਈਮ ਪਾਸ ਹੋਊਗਾ। ਚੱਲ ਆ ਜਲਦੀ ਆ ਜਾ। ਓਕੇ ਓਕੇ ਓਕੇ। ਯਾਰ ਰੋਜ਼ ਰੋਜ਼ ਤਾਂ ਇੱਥੇ ਖੜਨਾ ਵੀ ਚੰਗਾ ਲੱਗਦਾ, ਦੁਨੀਆ ਲੰਘਦੀ ਹੈਗੀ। ਅੱਜ ਤਾਂ ਕੋਈ ਕਰਨਾ ਪਊਗਾ, ਫਸਾਉਣਾ ਪਊਗਾ ਸੀ ਸ਼ਿਕਾਰ। ਸਾਲਾ ਕਰੀਏ ਕੀ ਅੱਜ? ਲੱਗਦਾ ਕਰਨਾ ਪਊ ਹੱਲ। ਸਿਮਰ ਵੀ ਜਵਾਬ ਦੇ ਗਿਆ, ਕਹਿੰਦਾ ਮੈਂ ਕਿਸੇ ਪਾਸੇ ਗਿਆ ਹੋਇਆ। ਮੈਨੂੰ ਇਕੱਲੇ ਨੂੰ ਕਰਨਾ ਪਊ ਹੱਲ, ਸਰੀਰ ਬਹੁਤ ਟੁੱਟੀ ਜਾਂਦਾ ਗਾ, ਨਸ਼ੇ ਬਿਨਾਂ ਤਾਂ ਔਖਾ ਹੋਇਆ ਪਊ, ਐਂ ਤਾਂ ਸਰਨਾ ਨਹੀਂ। ਚਲੋ ਘੇਰਦਾ, ਲਾਉਣਾ ਕੋਈ ਸਕੀਮ। ਉਹ ਸਕੂਟਰ ਵਾਲਾ ਹੁੰਦਾ ਉਹੀ ਜਿਹੜੇ ਨੂੰ ਮੈਂ ਪਹਿਲਾਂ ਦੇਖਦਾ ਹੁੰਦਾ ਸੀ, ਲੰਘਦਾ ਸੀ ਡੇਲੀ, ਕੋਈ ਹੈ ਤਾਂ ਨਹੀਂ ਇੱਧਰ। ਅੱਜ ਉਸੇ ਨੂੰ ਘੇਰਦਾ।
ਸਾਰਾ ਚ ਬੜੇ ਸੁੰਨੇ ਰਾਹ ਪਾਲਾ ਮੋਟਰਸਾਈਕਲ ਵੀ ਕਿਸੇ ਨੇ।
ਕੁਛ ਨਹੀਂ ਹੁੰਦਾ ਸੁੰਨੇ ਰਾਹਾਂ ਨੂੰ, ਆਪਾਂ ਦੋ ਜਣੇ ਹੈਗੇ ਯਾਰ, ਆਪਣਾ ਕੌਣ ਕੀ ਵਿਗਾੜ ਸਕਦਾ?
ਹੈ ਨਹੀਂ ਸਾਰਾ ਟਾਈਮ, ਦੁਪਹਿਰੇ ਦੁਪਹਿਰ ਦਾ ਟਾਈਮ ਤਾਂ ਬਿਲਕੁਲ ਹੀ ਨਹੀਂ ਹੋ ਗਿਆ।
ਉਹ ਕੋਈ ਗੱਲ ਨਹੀਂ।
ਇਹ ਰੱਬਾ, ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇਰੀ ਕਿਰਪਾ ਨਾਲ, ਤੂੰ ਮੇਰੀ ਸੁਣ ਲਈ। ਹੁਣ ਮੈਂ ਇਸੇ ਤਨਖਾਹ ਚੋਂ ਕਿਸੇ ਗਰੀਬ ਦੀ ਮਦਦ ਕਰੂੰਗਾ, ਕਿਰਪਾ ਕਰੀਂ। ਸਿਰ ਤੇ ਮਿਹਰ ਭਰੇ ਹੱਥ ਰੱਖੀ ਦਾਤਿਆ, ਤੂੰ ਹੀ ਤੂੰ ਐ।
ਓਏ ਹੋ ਆ ਗਿਆ ਸਕਾਰ ਓਏ, ਉਹ ਬੜਾ ਜੁੰਬਲੀ ਦਾ ਸਰੀਰ ਤਾਂ ਪਹਿਲੀ ਟੁੱਟਿਆ ਪਿਆ ਸੀਗਾ। ਘੇਰਦੇ ਆ ਜੇਸੀ ਨੂੰ। ਉਹ ਬਾਈ ਉੱਥੇ ਤੱਕ ਲੈ ਚੱਲ ਯਾਰ।
ਹਾਂਜੀ ਬਈ, ਹਾਂਜੀ, ਆਜੋ ਆਜੋ ਆਜੋ।
ਆ ਯਾਰ ਬਾਈ ਯਾਰ ਮੈਂ ਤਾਂ ਤੁਰਿਆ ਨਹੀਂ ਆਉਂਦਾ, ਮੈਂ ਬੈਠਾ ਸੀ ਇੱਥੇ, ਬਾਹਲਾ ਸਰੀਰ ਜ਼ਿਆਦਾ ਔਖਾ ਹੋਇਆ ਪਿਆ ਸੀਗਾ।
ਅੱਛਾ ਅੱਛਾ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਆਜੋ, ਮੈਂ ਬਹੁਤ ਖੁਸ਼ ਹਾਂ ਬਾਈ।
ਅੱਛਾ ਅੱਛਾ, ਚੱਲ ਬਾਈ ਠੀਕ ਹੈ ਠੀਕ ਹੈ, ਚੱਲ ਚੱਲ ਬਾਈ। ਪੈਸੇ ਕੱਢ ਜਿੰਨੇ ਹੈਗੇ ਕੱਢ, ਪੈਸੇ ਕੱਢ, ਪੈਸੇ ਕੱਢ,
ਉਹ ਬਚਾ ਲਓ, ਉਹ ਬਚਾ ਲਓ ਓਏ।
ਪੈਸੇ ਕੱਢ, ਕੱਢ ਜਿਹੜਾ ਕੁਛ ਹੈਗਾ ਕੱਢ। ਓ ਬਾਈ, ਓ ਬਾਈ, ਓ ਬਾਈ,
ਸਾਲਿਓ ਗੰਦ ਪਾ ਰੱਖਿਆ ਸੀ। ਫੜ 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 ਫੜ।
ਓ ਬਾਈ, ਫੜ ਲਓ। ਬੈਠ ਬੈਠ ਬੈਠ। ਚੱਲ ਗੱਲ ਕੀ ਹੋਈ ਹੈ ਬਾਈ, ਦੱਸ ਤਾਂ ਦਿਓ।
ਗੱਲ ਯਾਰ, ਮੈਂ ਮੈਂ ਤਾਂ ਤੈਨੂੰ ਸ਼ਰੀਫ ਬੰਦਾ ਸਮਝਦਾ ਸੀਗਾ।
ਗੱਲ ਹੁਣ ਤੇ ਤੇਰੇ ਸਾਹਮਣੇ ਹੋਈ ਐ।
ਮੈਂ ਤਾਂ ਤੇਰੀ ਆਪ ਮਦਦ ਕਰਨਾ ਫਿਰ ਚਾਹੁੰਦਾ ਸੀਗਾ, ਜੇ ਤੂੰ ਮੈਨੂੰ ਇੱਕ ਵਾਰੀ ਕਹਿ ਦਿੰਦਾ ਵੀ ਮੈਂ ਗਰੀਬ ਬੰਦਾ।
ਉਹਦਾ ਸ਼ੁਕਰ ਆ ਮੌਕੇ ਤੇ ਆ ਗਏ ਅਸੀਂ।
ਬਾਈ ਯਾਰ ਮੇਰਾ ਸਰੀਰ ਬਾਹਲਾ ਟੁੱਟੀ ਜਾਂਦਾ ਸੀਗਾ
ਹੁਣ ਅਸੀਂ ਤੋੜੀਏ ਸਰੀਰ। ਸਤਿ
ਮੈਂ ਤੇਰੀ ਮਦਦ ਕਰਨਾ ਚਾਹੁੰਦਾ ਸੀ।
ਬਾਈ, ਮੈਨੂੰ ਪੈਸੇ।
ਮੈਨੂੰ ਰੱਬ ਵੱਲੋਂ ਅੱਜ ਪਹਿਲੀ ਨੌਕਰੀ ਦੀ ਤਨਖਾਹ ਮਿਲੀ ਸੀ।
ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਫਿਲਮ ਬਣਾਉਣ ਦਾ ਮਕਸਦ ਇਹ ਸੀ, ਅਸੀਂ ਇਹ ਦਿਖਾਉਣਾ ਚਾਹੁੰਦੇ ਸੀ ਜਿਹੜੇ ਪੰਜਾਬ ਦੇ ਨੌਜਵਾਨ ਨੇ ਨਸ਼ੇ ਦੇ ਵਿੱਚ ਪੈ ਕੇ ਗਲਤ ਕੰਮਾਂ 'ਚ ਪੈ ਰਹੇ ਨੇ, ਇਸ ਤੋਂ ਬਚਣਾ ਚਾਹੀਦਾ। ਕਰਦੇ ਹਾਂ ਸਾਡੀ ਵੀਡੀਓ ਨਾਲੋਂ ਸੇਧ ਰਹਿਣਗੇ।
ਸਾਡੀ ਅੱਜ ਇਹ ਵੀਡੀਓ ਦਿਖਾਉਣ ਦਾ ਇਹੀ ਮਕਸਦ ਸੀਗਾ ਵੀ ਜਿਹੜੇ ਪੰਜਾਬ ਦੇ ਨੌਜਵਾਨ ਨੇ, ਇੱਕ ਤਾਂ ਨਸ਼ਿਆਂ 'ਚ ਪਏ ਹੋਏ ਨੇ, ਦੂਜਾ ਨੰਬਰ ਅਣਜਾਣ ਰਾਹਾਂ ਤੇ, ਸੁੰਨੇ ਰਸਤਾਂ ਤੇ ਕੁਝ ਵੀ ਹੋ ਸਕਦਾ ਹੈ, ਆਪਦਾ ਸੰਭਲ ਕੇ ਚੱਲੋ, ਨਸ਼ਿਆਂ ਤੋਂ ਬਚੋ ਤੇ ਲੁੱਟਾਂ ਖੋਹਾਂ ਤੋਂ ਬਚੋ। ਜੇ ਨਸ਼ੇ ਨਾ ਹੋਣਗੇ ਪੰਜਾਬ 'ਚ ਤਾਂ ਇਹੋ ਜਿਹੇ ਕਾਂਡ ਵੀ ਨਾ ਹੋਣਗੇ।
ਤੇ ਬਸ ਇਹੀ ਬੇਨਤੀ ਕਰਦੇ ਹਾਂ ਸਾਰੇ ਮੇਰੇ ਵੀਰਾਂ ਨੂੰ ਕਿ ਵੀਰੇ ਨਸ਼ੇ ਤੋਂ ਦੂਰ ਰਹੋ ਤੇ ਚੰਗੇ ਚੰਗੇ ਕੰਮਾਂ ਕਾਰਾਂ ਦੇ ਵਿੱਚ ਪਾਓ, ਚੰਗੀਆਂ ਚੰਗੀਆਂ ਲੋਕਾਂ ਨੂੰ ਚੀਜ਼ਾਂ ਦੇ ਸੁਝਾਅ ਦਿਓ। ਇਹਨਾਂ ਕੰਮਾਂ ਕਾਰਾਂ ਵਿੱਚ ਕੁਝ ਨਹੀਂ ਰੱਖਿਆ।
ਜੇ ਬਾਈ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਦੱਸਿਓ ਕਿ ਵੀ ਵੀਡੀਓ ਕਿਵੇਂ ਲੱਗੀ।
ਕਮੈਂਟ ਕਰਕੇ ਜਰੂਰ ਦੱਸਿਓ।
ਧੰਨਵਾਦ ਜੀ।
ਅਸੀਂ ਜੋ ਇੰਨੀ ਮਿਹਨਤ ਕਰ ਰਹੇ ਹਾਂ ਤੁਹਾਡੇ ਲਈ, ਉਹਦਾ ਫਲ ਸਾਨੂੰ ਜਰੂਰ ਦਿਓ।
ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਕਮੈਂਟ ਕਰਕੇ ਜਰੂਰ ਸਾਡੇ ਨਾਲ ਗੱਲਬਾਤ ਕਰਿਆ ਕਰੋ।
ਦੋਸਤੋ, ਸਾਡੀਆਂ ਫਿਲਮਾਂ ਅਗਰ ਤੁਹਾਨੂੰ ਪਸੰਦ ਆ ਰਹੀਆਂ ਨੇ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਸੁਝਾਅ ਦੇ ਸਕਦੇ ਹੋ। ਅਗਰ ਫਿਰ ਵੀ ਸਾਡੇ ਤੋਂ ਕੋਈ ਗਲਤੀ ਹੋ ਜਾਂਦੀ ਆ, ਫਿਰ ਵੀ ਆਪਣੇ ਸੁਝਾਅ ਦੇਣਾ ਨਾ ਭੁੱਲੋ। ਅਸੀਂ ਹੋਰ ਵੀ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਆ ਰਹੇ ਹਾਂ। ਸਾਡੀ ਟੀਮ ਤੁਹਾਡੇ ਸੁਝਾਵਾਂ ਦੇ ਇੰਤਜ਼ਾਰ ਵਿੱਚ ਹੈ। ਧੰਨਵਾਦ।